ਜਿਹੜਾ ਇਹ ਪੇਚਾ ਪੈ ਗਿਆ ਪ੍ਰਗਟ ਸਿੰਘ ਜੀ ਦਾ, ਕੁਲਤਾਰ ਸਿੰਘ ਸੰਧਵਾਂ ਜੀ ਦਾ, ਇਹ ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਕਲੀਅਰ ਕਰਦਾ। ਜਦੋਂ ਸ਼ੁਭਕਰਨ ਵਾਲਾ ਹੋਇਆਗਾ, ਜਦੋਂ ਗੋਲੀ ਚੱਲੀ ਆ, ਉਦੋਂ ਸ਼ੰਭੂ ਵੀ ਫਾਇਰਿੰਗ ਹੋਈ, ਉਹ ਸਾਰਾ ਕੁਝ ਚੱਲਿਆ, ਤੇ ਉਦੋਂ ਇੱਕ ਰਾਜਪੁਰੇ ਦਾ ਮੁੰਡਾ ਸੀਗਾ 10 ਸਾਲ ਦਾ, ਜਿਹਦੇ ਬਾਂਹ ਦੇ ਆਰ-ਪਾਰ ਗੋਲੀ ਨਿਕਲ ਗਈ ਸੀ। ਤੇ ਉਦੋਂ ਬਾਅਦ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ ਉਹ ਦਿਨਾਂ ਦੇ ਵਿੱਚ, ਤਾਂ ਉਦੋਂ ਸੰਧਵਾਂ ਸਾਹਿਬ ਰੋਣ ਲੱਗ ਗਏ ਸੀਗੇ। ਤੁਹਾਨੂੰ ਦੇਖ ਕੇ ਲੱਗਿਆ ਵੀ ਠੀਕ ਆ ਯਾਰ, ਵੀ ਬੰਦੇ ਨੂੰ ਬਾਕੀ ਮਹਿਸੂਸ ਹੋਇਆ, ਬੰਦਾ ਮਿਲ ਕੇ ਆਇਆ, ਦੇਖ ਕੇ ਆਇਆ।
ਅਸਲ ਲੀਡਰ ਇਹ ਹੈ।
ਅਸਲ ਲੀਡਰ ਇਹ ਆ, ਪਰ ਨਹੀਂ, ਭੁਲੇਖਾ ਸੀ, ਭੁਲੇਖਾ ਨਿਕਲ ਗਿਆ। ਸੰਧਵਾਂ ਸਾਹਿਬ ਉਦਣ ਤਾਂ ਫਿਰ ਬੋਲੇ ਨਹੀਂ ਜਿੱਦਣ ਮੁੱਖ ਮੰਤਰੀ ਪੰਜਾਬ ਨੇ ਕਹਿਤਾ ਸੀ ਜਾਓ ਜੋ ਕਰ ਲੋ ਕਰਨਾਗਾ। ਉਦਣ ਤਾਂ ਬੋਲੇ ਨਹੀਂ ਜਿੱਦਣ ਮੀਟਿੰਗ 'ਚ ਸੱਦ ਕੇ ਬਾਹਰ ਪ੍ਰੈਸ ਕਾਨਫਰੰਸਾਂ 'ਚ ਹੋਰ ਕੁਝ ਕਿਹਾ ਗਿਆ ਤੇ ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ। ਤੇ ਸੰਧਵਾਂ ਸਾਹਿਬ ਇਹ ਦੱਸਣ, ਜਿਹੜੀ ਆਹੀ ਵੀਡੀਓ ਜਿਹਦੀ ਐਮਐਲਏ ਪ੍ਰਗਟ ਸਿੰਘ ਗੱਲ ਕਰ ਰਿਹਾ, ਕਿੰਨੇ ਟਾਈਮ ਤੇ ਬਣਾਈ ਸੀਗੀ? ਕਿਉਂਕਿ ਕਾਹਲੀ ਸੀ ਨਾ, ਇੱਕ ਮਹਿਫਲ 'ਚ ਜਾਣਾ ਸੀ, ਮਹਿਫਲ 'ਚ ਜਾ ਕੇ ਗਜ਼ਲਾਂ ਸੁਣਨੀਆਂ ਸੀ। ਤੇ ਸੰਧਵਾਂ ਸਾਹਿਬ ਦੀ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਾਂਗਾ, 11 ਜਨਵਰੀ 2022 ਦੀ ਚੀਜ਼ ਸੰਧਵਾਂ ਸਾਹਿਬ ਦੇ ਯਾਦ ਕਰਾਉਣੇ ਆ। ਸੰਧਵਾਂ ਸਾਹਿਬ ਨੇ ਸਾਡੇ ਨਾਲ ਹੀ ਇੰਟਰਵਿਊ ਕਰਦੇ ਹੋਏ ਇੱਕ ਗੱਲ ਕਹੀ ਸੀ ਵੀ ਕੁਲਤਾਰ ਸਿੰਘ ਸੰਧਵਾਂ ਜਿੱਥੇ ਅੜਦਾ ਫਾਨੇ ਵਾਂਗੂ ਅੜ ਜਾਂਦਾਗਾ ਤੇ ਬੇਅਦਬੀ ਦਾ ਇਨਸਾਫ ਮੈਂ ਦਵਾਵਾਂਗਾ, ਲਿਖ ਕੇ ਦਿੰਨਾਗਾ। ਆ ਸੁਣ ਲੈਣ ਲੋਕ ਵੀ।
ਜਿੱਥੇ ਲੋੜ ਪੈਂਦੀ ਸੀ ਫਾਨੇ ਵਾਂਗੂ ਅੜ ਜਾਂਦਾ ਕੁਲਤਾਰ।
ਬੇਅਦਬੀ ਦਾ ਇਨਸਾਫ ਟਾਈਮ ਬਾਉਂਡ ਹੋਊਗਾ?
ਬਿਲਕੁਲ, ਬਿਲਕੁਲ ਲਿਖ ਕੇ ਦਊਂ, ਮੈਂ ਲਿਖ ਕੇ ਦਊਂਗਾ, ਬਿਲਕੁਲ ਲਿਖ ਕੇ ਦਊਂਗਾ, ਟਾਈਮ ਬਾਉਂਡ ਹੋਊਗਾ, ਟਾਈਮ ਬਾਉਂਡ ਹੋਊਗਾ।
ਦਿਖਾਓ ਕੀ ਟਾਈਮ ਬਾਉਂਡ ਹੋਇਆ।
3 ਸਾਲ ਬੀਤ ਗਏ।
ਪੁੱਛ ਲਓ ਸੁਖਰਾਜ ਸਿੰਘ ਨਿਆਮੀ ਵਾਲੇ ਨੂੰ ਜਾਂ ਹੋਰ ਬੰਦਿਆਂ ਨੂੰ ਪੁੱਛੋ ਤੁਸੀਂ, ਕੀ ਹੋਇਆ ਟਾਈਮ ਬਾਉਂਡ? ਇਹ ਆ ਮਗਰਮੱਛ ਦੇ ਹੰਝੂ।